ਸੀਸ ਦੀ ਲੋੜ ਹੈ। ਕਮਾਲ ਦੀ ਗੱਲ ਹੋ ਗਈ। ਸਿੱਖਾਂ ਵਾਸਤੇ ਸੀਸ ਦੇਣਾ ਕੋਈ ਔਖੀ ਗੱਲ ਨਹੀਂ ਹੈ। ਉਸ ਤੋਂ ਬਾਅਦ ਭਾਈ ਧਰਮ ਸਿੰਘ ਜੀ ਉੱਠ ਪਏ। ਵਾਰੀ-ਵਾਰੀ ਲੜੀਵਾਰ ਕਰਦਿਆਂ ਪੰਜ ਪਿਆਰੇ ਸਤਿਗੁਰੂ ਮਹਾਰਾਜ ਜੀ ਦੀ ਕਿਰਪਾਨ ਦੇ ਅੱਗੇ ਆਪਣਾ ਸੀਸ ਭੇਟ ਕਰਦੇ ਨੇ। ਪਰਤ ਕੇ ਜਦੋਂ ਪੰਜ ਵਾਰੀਆਂ ਨਿਬੜ ਗਈਆਂ, ਸਤਿਗੁਰੂ ਮਹਾਰਾਜ ਨੇ ਉਹਨਾਂ ਪੰਜਾਂ ਪਿਆਰਿਆਂ ਨੂੰ ਨੀਲੇ ਰੰਗ ਦੇ ਬਾਣੇ ਪਹਿਨਾਏ। ਪਹਿਨਾ ਕੇ ਸਤਿਗੁਰੂ ਮਹਾਰਾਜ ਨੇ ਖੰਡੇ ਕੀ ਪੌਲ, ਜਿਹਨੂੰ ਆਪਾਂ ਅੰਮ੍ਰਿਤ ਆਖਦੇ ਹਾਂ, ਸਤਿਗੁਰੂ ਮਹਾਰਾਜ ਨੇ ਤਿਆਰ ਕੀਤਾ। ਤਿਆਰ ਕਰਕੇ ਨਾ ਦਾਤੇ ਨੇ ਪੰਜਾਂ ਪਿਆਰਿਆਂ ਨੂੰ ਵਾਰੀ-ਵਾਰੀ ਪੰਜ ਪੌਲ, ਜਿਨ੍ਹਾਂ ਨੇ ਛਕਿਆ ਉਹਨਾਂ ਨੂੰ ਪਤਾ ਹੈ, ਪੰਜ ਚੂਲੇ ਛਕਾਏ ਜਾਂਦੇ ਨੇ, ਪੰਜ ਨੇਤਰਾਂ ਵਿੱਚ ਮਾਰੇ ਜਾਂਦੇ ਨੇ ਤੇ ਪੰਜ ਸੀਸ ਤੇ ਪਾਏ ਜਾਂਦੇ ਨੇ। ਮੇਰੇ ਮਹਾਰਾਜ ਨੇ ਉਹਨਾਂ ਨੂੰ ਖੰਡੇ ਕੀ ਪੌਲ ਦਿੱਤੀ, ਆਪ ਵੀ ਛਕੀ ਤੇ ਨਾਲ ਇਹ ਪੰਜ ਕੱਕੇ। ਆਪ ਜੀ ਨੇ ਧਿਆਨ ਦੇਣਾ, ਪਰਉਪਕਾਰਾਂ ਦੀ ਲੜੀ ਅੰਦਰ ਸਤਿਗੁਰੂ ਨੇ ਸਭ ਤੋਂ ਪਹਿਲਾਂ ਰੱਖਿਆ ਕੇਸ। ਸਤਿਗੁਰੂ ਮਹਾਰਾਜ, ਇੱਕ ਆਪਾਂ ਕਹਿੰਦੇ ਆ ਸਿੱਖ ਨੇ ਕੇਸ ਰੱਖਣੇ ਨੇ, ਖਿਮਾ ਕਰ ਦੇਣਾ, ਰੱਖੜੇ ਨਹੀਂ, ਅਸੀਂ ਸੰਭਾਲ ਕਰਨੀ ਹੈ। ਹੱਥ ਰੱਬ ਨੇ ਦਿੱਤੇ ਆ, ਕਦੀ ਆਪਾਂ ਕਿਹਾ ਹੱਥ ਰੱਖਣੇ? ਹੱਥ ਰੱਖਦੇ ਨਹੀਂ, ਆਪਾਂ ਸੰਭਾਲ ਕਰਦੇ ਆਂ। ਕੇਸ ਗੁਰੂ ਬਾਬੇ ਅਕਾਲ ਪੁਰਖ ਨੇ ਬਖਸ਼ਿਸ਼ ਕੀਤੇ ਨੇ। ਸਤਿਗੁਰੂ ਕਹਿੰਦੇ ਨੇ ਤੂੰ ਸਿਰਫ ਇਹਨਾਂ ਦੀ ਸੰਭਾਲ ਕਰਨੀ ਹੈ। ਤੇ ਮੈਂ ਇੱਕ ਦਿਨ ਇੰਗਲਿਸ਼ ਵਿਦਵਾਨ ਭੈਣ ਦੇ ਬਚਨ ਪੜ੍ਹ ਰਿਹਾ ਸੀ, ਉਹਨੇ ਬੜੀ ਕਮਾਲ ਦੀ ਗੱਲ ਲਿਖੀ ਇੰਗਲਿਸ਼ ਦੇ ਵਿੱਚ। ਵੈਸੇ ਸਾਡੇ ਕਈ ਪ੍ਰਚਾਰਕਾਂ ਨੂੰ ਨਾ ਇੰਗਲਿਸ਼ ਤੋਂ ਅਲਰਜੀ ਜੋ, ਪਰ ਖਿਮਾ ਕਰ ਦੇਣਾ, ਜਦੋਂ ਤੁਸੀਂ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਹੋ ਨਾ, ਉੱਥੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ। ਆਪ ਤੁਹਾਡੇ ਵੀ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ। ਜੇ ਇਹਨਾਂ ਬੱਚਿਆਂ ਨਾਲ ਗੱਲ ਕਰਨੀ ਹੋਏ, ਪ੍ਰਚਾਰਕ ਨੂੰ ਹਿੰਦੀ ਨਾ ਆਉਂਦੀ ਹੋਵੇ, ਇਹਨਾਂ ਨੂੰ ਪੰਜਾਬੀ ਨਾ ਆਉਂਦੀ ਹੋਵੇ, ਤੇ ਗੱਲ ਹੀ ਨਹੀਂ ਹੋਏਗੀ। ਇੱਕ ਸੈਂਟਰ ਵਾਲੀ ਲੈਂਗੁਏਜ ਹੈ ਇੰਗਲਿਸ਼, ਇੰਟਰਨੈਸ਼ਨਲ ਲੈਵਲ ਤੇ ਬੋਲੀ ਜਾਂਦੀ ਹੈ। ਸਿੱਖ ਨੂੰ ਸਾਰੀਆਂ ਭਾਸ਼ਾਵਾਂ ਦਾ ਗਿਆਨ ਹੋਣਾ ਚਾਹੀਦਾ। ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਸਤਾਰਾਂ ਤੋਂ ਵੱਧ ਭਾਸ਼ਾਵਾਂ ਨੇ। ਸਤਿਗੁਰ ਕਿਸੇ ਭਾਸ਼ਾ ਨਾਲ ਨਫ਼ਰਤ ਨਹੀਂ ਜੋ ਕਰਦੇ। ਖੈਰ ਮੈਂ ਬੇਨਤੀ ਕਰ ਰਿਹਾ, ਉਹਨੇ ਲਿਖਿਆ, ਉਹ ਕਹਿੰਦੀ ਸਿੱਖ ਵੀਰੋ, ਬੱਚਿਓ, ਭੈਣੋ, ਆ ਜਿਹੜੇ ਕੇਸ ਤੁਹਾਨੂੰ ਦਿੱਤੇ ਨੇ, ਪਹਿਲਾਂ ਮੈਂ ਇੰਗਲਿਸ਼ ਵਿੱਚ ਉਸ ਭੈਣ ਦੇ ਬਚਨ ਦੁਹਰਾ ਦੇਵਾਂ। ਕਹਿੰਦੀ it is not your simple hair, it is electrical wire attached the Guru Gobind Singh house power. ਉਹ ਕਹਿੰਦੀ ਹੈ ਤੁਹਾਡੇ ਜਿਹੜੇ ਕੇਸ ਨਾ ਨਾ ਇਹਨਾਂ ਨੂੰ ਕਿਤੇ ਸਾਦੇ ਕੇਸ ਨਾ ਸਮਝਿਓ। ਇਹ ਉਹ ਬਿਜਲੀ ਦੀਆਂ ਤਾਰਾਂ ਨੇ ਜਿਨ੍ਹਾਂ ਦਾ ਸਬੰਧ ਗੁਰੂ ਗੋਬਿੰਦ ਸਿੰਘ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਿੱਧਾ ਸਿੱਧਾ ਜੁੜਦਾ ਹੈ। ਸੱਚਾਈ ਹੈ, ਮੇਰੇ ਸਤਿਗੁਰੂ ਨੇ ਆਖਿਆ ਸਭ ਤੋਂ ਪਹਿਲਾ ਕਕਾਰ ਕੇਸ ਨੇ। ਫਿਰ ਮੇਰੇ ਬਾਬੇ ਗੁਰੂ ਸਤਿਗੁਰੂ ਨੇ ਸਾਡੀ ਹੱਥ ਦੇ ਵਿੱਚ ਕੜਾ ਪਾਇਆ। ਉਹਦੇ ਤੋਂ ਬਾਅਦ ਸਤਿਗੁਰੂ ਮਹਾਰਾਜ ਨੇ ਕਛਹਿਰੇ ਦੀ ਬਖਸ਼ਿਸ਼ ਕੀਤੀ, ਕਿਰਪਾਨ ਦੀ ਬਖਸ਼ਿਸ਼ ਕੀਤੀ, ਕੰਘੇ ਦੀ ਬਖਸ਼ਿਸ਼ ਕੀਤੀ। ਤੇ ਇੱਕ ਵਿਦਵਾਨ ਨੇ ਬੜਾ ਪਿਆਰਾ ਲਿਖਿਆ, ਕਹਿੰਦਾ ਦੇ ਦੇ ਕੇਸ਼ ਦਸ਼ਮੇਸ਼ ਨੇ ਕਿਹਾ ਮੂੰਹੋਂ, ਲੋ ਬਖਸ਼ੀਆਂ ਸਿੰਘੋ ਸਰਦਾਰੀਆਂ ਨੇ। ਮੇਰੇ ਦਾਤੇ ਨੇ ਆਖਿਆ ਲਓ ਤੁਹਾਨੂੰ ਅੱਜ ਸਰਦਾਰੀਆਂ ਬਖਸ਼ ਦਿੱਤੀਆਂ। ਦੇ ਦੇ ਕੇਸ ਦਸ਼ਮੇਸ਼ ਨੇ ਕਿਹਾ ਮੂੰਹੋਂ, ਲੋ ਬਖਸ਼ੀਆਂ ਸਿੰਘੋ ਸਰਦਾਰੀਆਂ ਨੇ। ਕੰਘਾ ਫੇਰਦੇ ਸਮੇਂ ਯਾਦ ਰੱਖਣਾ, ਕਦੀ ਫਿਰਨੀਆਂ ਸਿਰਾਂ ਤੇ ਆਰੀਆਂ ਨੇ। ਜਦੋਂ ਤੂੰ ਕੰਘਾ ਫੇਰਦਾ ਹੈ ਨਾ, ਸਚਾਈ ਹੈ ਇਹ ਸਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਹੋਵੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸੀਸ, ਸ਼ਕੀ ਹੋਏ ਖੰਡੇ ਕੀ ਪੌਲ। ਸਿੱਖ ਕਿਸੇ ਕਬਰ ਅੱਗੇ ਮੱਥਾ ਟੇਕਦੇ ਸੋਚਣਾ ਪਏਗਾ ਇਹਨੂੰ ਅਜੇ ਮੱਤ ਨਹੀਂ ਆਈ। ਸਿੱਖ ਕਿਸੇ ਮਨੁੱਖ ਅੱਗੇ ਮੱਥਾ ਟੇਕਦੇ, ਵੇਖੋ ਗੁਰਬਾਣੀ ਪੜ੍ਹਨ ਵਾਲਾ ਹਰ ਇੱਕ ਵੀਰ ਭੈਣ ਸਤਿਕਾਰਯੋਗ ਹੈ, ਪਰ ਖਿਮਾ ਕਰ ਦੇਣਾ ਇਹ ਸਿਰ ਕਿਸੇ ਬੰਦੇ ਅੱਗੇ ਨਾ ਝੁਕਾਇਆ ਕਰੋ, ਕਿਉਂਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਮਹਾਰਾਜ ਕਹਿੰਦੇ ਬੰਦੇ ਦੀ ਟੇਕ ਕੀ ਲੈਣਾ, ਬੰਦੇ ਦਾ ਕਾਹਦੀ ਗੱਲੋਂ ਆਸਰਾ ਲੈਣਾ। ਕਿਸ ਮਾਨੁਖ ਪੈ ਕਰੂ ਬੇਨੰਤੀ ਸੋ ਆਪਣੇ ਹੀ ਦੁੱਖ ਭਰਿਆ। ਮਹਾਰਾਜ ਕਹਿੰਦੇ ਕਿਹਦੇ ਅੱਗੇ ਦੁੱਖੜਾ ਰੋਵਾਂ, ਮੈਂ ਦੁਖੀ ਹਾਂ। ਸਤਿਗੁਰ ਕਹਿੰਦੇ ਤੇ ਸਾਰਾ ਸੰਸਾਰ ਰੋਗੀ ਦਿਸ ਰਿਹਾ। ਖੈਰ ਮੈਂ ਬੇਨਤੀ ਕਰਾਂ, ਦੇ ਦੇ ਕੇਸ ਦਸ਼ਮੇਸ਼ ਨੇ ਕਿਹਾ ਮੂੰਹੋਂ, ਲੋ ਬਖਸ਼ੀਆਂ ਸਿੰਘੋ ਸਰਦਾਰੀਆਂ ਨੇ। ਕੰਘਾ ਫੇਰਦੇ ਸਮੇਂ ਯਾਦ ਰੱਖਣਾ, ਕਦੀ ਫਿਰਨੀਆਂ ਸਿਰਾਂ ਤੇ ਆਰੀਆਂ ਨੇ। ਹੱਥ ਉੱਠੇ ਨਾ ਕਿਸੇ ਮਜਲੂਮ ਉੱਤੇ, ਕੜਾ ਨਹੀਂ ਹੱਥ ਕੜੀਆਂ ਮਾਰੀਆਂ ਨੇ। ਮੇਰੇ ਸਤਿਗੁਰ ਨੇ ਆਖਿਆ ਜਦੋਂ ਕੜਾ ਪਾਉਣਾ ਹੈ ਨਾ, ਕਿਸੇ ਗਰੀਬ ਤੇ ਅਤਿਆਚਾਰ ਨਾ ਕਰ, ਕਿਸੇ ਮਜਲੂਮ ਤੇ ਤੇਰਾ ਹੱਥ ਨਾ ਉੱਠ ਜਾਏ, ਕਿਸੇ ਨਿਮਾਣੇ ਤੇ ਜਿਹੜਾ ਤੇਰੇ ਨਾਲੋਂ ਮਾੜਾ ਹੈ ਉਹਦੇ ਤੇ ਹੱਥ ਨਾ ਚੁੱਕ ਦਈਂ। ਮਹਾਰਾਜ ਕਹਿੰਦੇ ਹੱਥ ਉੱਠੇ ਨਾ ਕਿਸੇ ਮਜਲੂਮ ਉੱਤੇ, ਕੜਾ ਨਹੀਂ ਹੱਥ ਕੜੀਆਂ ਮਾਰੀਆਂ ਨੇ। ਕਛਹਿਰਾ ਜੱਤ ਤੇ ਸੱਤ ਦਾ ਪ੍ਰਤੀਕ ਦੀ ਕੇ ਬਖਸ਼ ਦਿੱਤੀਆਂ ਬਖਸ਼ਿਸ਼ਾਂ ਸਾਰੀਆਂ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੇ ਸਾਰੀਆਂ ਰਹਿਮਤਾਂ ਸਿੱਖ ਦੀ ਝੋਲੀ ਵਿੱਚ ਪਾ ਦਿੱਤੀਆਂ। ਤੇ ਇੱਕ ਗੱਲ ਆਖੀ, ਮੇਰਿਆ ਬੱਚਿਆ, ਇਹ ਪੰਜਾਂ ਕੱਕਿਆਂ ਦਾ ਧਾਰਨੀ ਹੋ ਕੇ ਨਾ ਜ਼ਿੰਦਗੀ ਨੂੰ ਜਿਊਣ ਦਾ ਯਤਨ ਕਰੀਂ, ਕਦੀ ਵੀ ਕੇਸਾਂ ਦੀ ਬੇਅਦਬੀ ਨਾ ਕਰਾਈਂ, ਕਿਉਂਕਿ ਪਹਿਲੀ ਕੁਰਹਿਤ ਜਿਹੜੀ ਹੈ ਨਾ ਉਹ ਕੇਸਾਂ ਦੀ ਬੇਅਦਬੀ ਹੈ। ਜਿਹੜੇ ਵੀਰ ਭੈਣ ਬੱਚੇ ਬੱਚੀਆਂ ਕੇਸਾਂ ਦੀ ਬੇਅਦਬੀ ਕਰਦੇ ਜੋ ਅੱਜ ਵਾਸਤਾ ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਸੰਸਾਰ ਦੇ ਫੈਸ਼ਨ ਦੀ ਔੜ ਵਿੱਚ ਨਾ ਪਾਓ, ਕਿਉਂਕਿ ਜਿਨ੍ਹਾਂ ਕਰਕੇ ਤੁਸੀਂ ਦੀਨ ਗਵਾ ਰਹੇ ਹੋ। ਬਾਬਾ ਕਬੀਰ ਸਾਹਿਬ ਦਾ ਬੜਾ ਪਿਆਰਾ ਸ਼ਲੋਕ ਹੈ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਮਹਾਰਾਜ ਕਹਿੰਦੇ ਪਾਗਲ ਬੰਦੇ ਨੇ ਆਪਣੇ ਹੱਥੀਂ ਆਪਣੇ ਪੈਰਾਂ ਤੇ ਕੁਹਾੜਾ ਮਾਰ ਲਿਆ। ਇਹ ਸਤਿਗੁਰੂ ਦੀ ਬਖਸ਼ਿਸ਼ ਹੈ ਸਿੱਖਾ। ਇਸ ਕੇਸਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਕਦੀ ਕੇਸਾਂ ਦੀ ਕੀਮਤ ਪੁੱਛਣੀ ਹੋਏ ਤੇ ਸਮਾਣੇ ਦੇ ਲਾਗੇ ਇੱਕ ਇਲਾਕਾ ਹੈ ਸਢੌਰਾ, ਉੱਥੋਂ ਦਾ ਰਹਿਣ ਵਾਲਾ ਹੈ ਪੀਰ ਬੁੱਧੂ ਸ਼ਾਹ। ਕਦੀ ਉਹਨੂੰ ਪੁੱਛਿਓ, ਐ ਬਾਪੂ ਤੂੰ ਦੱਸ ਕੇਸਾਂ ਦੀ ਕਿੰਨੀ ਕੀਮਤ ਹੈ? ਉਹ ਦੱਸੇਗਾ ਜਦੋਂ ਭੰਗਾਣੀ ਦਾ ਯੁੱਧ ਹੋਇਆ ਉਹਨੇ ਆਪਣੇ ਦੋ ਪੁੱਤਰ, ਇੱਕ ਭਰਾ ਸ਼ਹੀਦ ਕਰਵਾ ਲਿਆ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਗਏ, ਮਹਾਰਾਜ ਜੀ ਨੇ ਆਪਣੀ ਦਸਤਾਰ ਦੇ ਦੋ ਹਿੱਸੇ ਕਰਕੇ ਨਾ, ਇੱਕ ਮਾਮਾ ਕਿਰਪਾਲ ਦਾਸ ਜਿਹੜੇ ਬਾਅਦ ਵਿੱਚ ਕਿਰਪਾਲ ਸਿੰਘ ਬਣੇ, ਉਹਨਾਂ ਨੂੰ ਬਖਸ਼ਿਸ਼ ਕੀਤਾ। ਇੱਕ ਆਪਣੀ ਦਸਤਾਰ ਦਾ ਹਿੱਸਾ ਉਸ ਸਢੌਰੇ ਦੇ ਪੀਰ ਬੁੱਧੂ ਸ਼ਾਹ ਨੂੰ ਬਖਸ਼ਿਸ਼ ਕੀਤਾ। ਮਹਾਰਾਜ ਨੇ ਇੱਕ ਲਿਖਤੀ ਆਪਣੇ ਹੱਥੀਂ ਹੁਕਮਨਾਮਾ ਵੀ ਦਿੱਤਾ। ਜਦੋਂ ਇੰਨਾ ਕੁਝ ਮਿਲਿਆ ਤੇ ਪੀਰ ਬੁੱਧੂ ਸ਼ਾਹ ਨੇ ਬੜੇ ਪਿਆਰ ਵਿੱਚ ਬੇਨਤੀ ਕੀਤੀ, ਦਾਤਾ ਆ ਜਿਹੜਾ ਤੂੰ ਕੰਘਾ ਕੇਸਾਂ ਵਿੱਚ ਫੇਰ ਰਿਹਾ ਹੈ ਨਾ, ਕਿਰਪਾ ਕਰ ਇਸ ਸਿੱਖ ਦੀ ਝੋਲੀ ਵਿੱਚ ਪਾ ਦੇ। ਸਚਾਈ ਜੋ ਪੁੱਛ ਕੇ ਵੇਖੋ ਕਦੀ ਕੇਸਾਂ ਦੀ ਮਹਾਨਤਾ ਉਸ ਬੰਦੇ ਨੂੰ, ਉਹ ਤੁਹਾਨੂੰ ਦੱਸੇਗਾ ਆਪਣੇ ਪੁੱਤਰ ਕੁਰਬਾਨ ਕਰਾ ਕੇ, ਆਪਣਾ ਭਰਾ ਸ਼ਹੀਦ ਕਰਾ ਕੇ ਮੈਂ ਗੁਰੂ ਬਾਜਾਂ ਵਾਲੇ ਦੇ ਦਰ ਤੋਂ ਜੇ ਕੁਝ ਮੰਗਿਆ ਉਹਦੇ ਕੇਸ ਮੰਗੇ ਸਨ। ਦਾਤਾ ਇਹ ਕੰਘਾ ਜਿਹੜਾ ਹੈ ਨਾ, ਤੂੰ ਕੇਸਾਂ ਸਮੇਤ ਇਸ ਸੇਵਕ ਦੀ ਝੋਲੀ ਵਿੱਚ ਪਾ ਦੇ ਤੇ ਪਰਤ ਕੇ ਜੇ ਕੇਸਾਂ ਦੀ ਮਹਾਨਤਾ ਪੁੱਛਣੀ ਜੋ ਤੇ ਲਾਹੌਰ ਦੇ ਉਸ ਸਥਾਨ ਤੇ ਚਲੇ ਜਾਓ ਜਿੱਥੇ ਭਾਈ ਤਾਰੂ ਸਿੰਘ ਦਾ ਖੁੱਪ ਉਤਰ ਰਿਹਾ ਹੈ। ਜਲਾਦ ਕਹਿੰਦਾ ਤੇਰੇ ਕੇਸ ਕਤਲ ਕਰ ਦੇਣੇ ਹੈ। ਭਾਈ ਤਾਰੂ ਸਿੰਘ ਕਹਿੰਦਾ ਕੇਸ ਨਾ ਕਤਲ ਕਰ, ਤੂੰ ਖੋਪਰ ਉਤਾਰ ਦੇ। ਸਚਾਈ ਜੋ ਤਨ ਜਿਗਰਾ ਹੈ ਉਹਨਾਂ ਗੁਰੂ ਕੇ ਸਿੱਖਾਂ ਦਾ, ਜਿਨ੍ਹਾਂ ਨੇ ਕੇਸਾਂ ਨੂੰ ਗੁਰੂ ਗੋਬਿੰਦ ਸਿੰਘ ਦਾ ਉਹ ਪਰਉਪਕਾਰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖਿਆ ਤੇ ਸਾਂਭ ਕੇ ਰੱਖਦੇ ਹੋਏ ਉਹਨਾਂ ਨੇ ਕੇਸਾਂ ਦੇ ਨਾਲ ਜਿਹੜੀ ਇਹ ਸਿੱਖੀ ਕੇਸਾਂ ਪਰ ਅਰਦਾਸ ਕਰਦੇ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸਿਰ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਕੀ ਕੁਰਬਾਨੀਆਂ ਕੀਤੀਆਂ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਕਮਾਲ ਦੀ ਗੱਲ ਹੋ ਗਈ। ਮੇਰੇ ਸਤਿਗੁਰੂ ਨੇ ਕੇਸਾਂ ਦੀ ਕਿਤਨੀ ਪਿਆਰ ਕੀਤਾ ਹੋਵੇ। ਗੁਰੂ ਬਾਬੇ ਨਾਨਕ ਨੇ ਜਿਸ ਦਿਨ ਭਾਈ ਮਰਦਾਨੇ ਦੇ ਨਾਲ ਤੁਰੇ ਨੇ ਨਾ, ਤੇ ਭਾਈ ਮਰਦਾਨੇ ਨੂੰ ਇੱਕ ਗੱਲ ਆਖੀ, ਮਰਦਾਨਿਆ ਅੰਮ੍ਰਿਤ ਵੇਲੇ ਉੱਠਣਾ ਹੈ, ਸਤਨਾਮ ਦਾ ਜਾਪ ਕਰਨਾ ਹੈ, ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਇਹ ਕੇਸ ਮੇਰੇ ਗੁਰੂ ਨਾਨਕ ਪਾਤਸ਼ਾਹ ਤੋਂ ਰੱਖਣ ਦੀ ਹਦਾਇਤ ਸਿੱਖਾਂ ਨੂੰ ਕੀਤੀ ਗਈ। ਫਿਰ ਮੈਂ ਬੇਨਤੀ ਕਰਾਂ, ਸਤਿਗੁਰੂ ਮਹਾਰਾਜ ਜੀ ਦੇ ਪਿਆਰਿਆਂ ਨੇ, ਮਹਾਰਾਜ ਨੇ ਆਖਿਆ ਸਭ ਤੋਂ ਪਹਿਲੀ ਕੁਰਹਿਤ ਹੈ ਕੇਸਾਂ ਦੀ ਬੇਅਦਬੀ ਕਰਨੀ। ਸਿੱਖਾ ਤੂੰ ਹੋਏ। ਮੈਂ ਕੱਲ ਇੱਕ ਵੀਰ ਨਾਲ ਗੱਲ ਕਰ ਰਿਹਾ ਸੀ, ਉਸ ਨੌਜਵਾਨ ਵੀਰ ਨੇ ਕੇਸ ਕਤਲ ਕੀਤੇ, ਮੇਰੇ ਲਾਗੇ ਬੈਠਾ ਗੁਰਬਾਣੀ ਦੀਆਂ ਗੱਲਾਂ ਕਰੇ। ਮੈਂ ਬਾਅਦ ਵਿੱਚ ਹੌਲੀ ਜੀ ਮਲਕ ਦੀ ਨਹੀਂ ਪੁੱਛਿਆ, ਮੈਂ ਕਿਹਾ ਵੀਰ ਜੀ ਮੈਨੂੰ ਇੱਕ ਗੱਲ ਤੇ ਦੱਸੋ, ਜੇ ਤੁਹਾਨੂੰ ਇੱਧਰ ਦੇ ਵਸਨੀਕ ਲੋਕਾਂ ਵਿੱਚ ਪਛਾਣਨਾ ਹੋਏ ਤੇ ਤੁਸੀਂ ਪਛਾਣੀ ਨਹੀਂ ਜਾ ਸਕਦੇ, ਪਤਾ ਹੀ ਨਹੀਂ ਲੱਗਣਾ ਇੱਧਰ ਦਾ ਵਸਨੀਕ ਹੈ ਕਿ ਸਿੱਖਾਂ ਦਾ ਪੁੱਤਰ ਹੈ। ਉਹ ਮੇਰੇ ਮੂੰਹ ਵੱਲ ਵੇਖਣ ਲੱਗ ਪਿਆ। ਮੈਂ ਕਿਹਾ ਵੀਰਿਆ ਗੱਲ ਇਤਨੀ ਕੁ ਹੈ, ਜੇ ਤੇਰੇ ਸਿਰ ਤੇ ਦਸਤਾਰ ਹੋਏਗੀ ਤੇ ਕਹਿਣ ਦੀ ਲੋੜ ਨਹੀਂ ਪਏਗੀ ਤੂੰ ਸਿੱਖਾਂ ਦਾ ਪੁੱਤਰ ਹੈ, ਆਪਣੇ ਆਪ ਪਛਾਣਿਆ ਜਾਏਗਾ। ਤੂੰ ਪਛਾਣਿਆ ਜਾਏਗਾ ਉਦੋਂ ਜਦੋਂ ਤੇਰੇ ਸਿਰ ਤੇ ਦਸਤਾਰ ਹੋਏਗੀ। ਆਓ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਦਾ ਪਰਉਪਕਾਰ ਜਿਹੜਾ ਸਾਂਭ ਕੇ ਰੱਖਣ ਦਾ ਯਤਨ ਕਰੀਏ। ਸਤਿਗੁਰੂ ਕਹਿੰਦੇ ਨੇ ਸਭ ਤੋਂ ਪਹਿਲੀ ਕੁਰਹਿਤ ਕੇਸਾਂ ਦੀ ਬੇਅਦਬੀ ਹੈ। ਉਹਦੇ ਨਾਲ ਨਾਲ ਸੰਸਾਰ ਅੱਜ ਏਡਸ ਦੀ ਗੱਲ ਕਰਦਾ ਹੈ, ਮੇਰੇ ਸਤਿਗੁਰੂ ਮਹਾਰਾਜ ਨੇ ਨਾ ਜਦੋਂ ਇੱਕ ਕਛਹਿਰਾ ਬਖਸ਼ਿਸ਼ ਕੀਤਾ, ਇਹ ਜਤ ਸਤ ਦਾ ਪ੍ਰਤੀਕ ਹੈ। ਤੁਸੀਂ ਕਦੀ ਇਤਿਹਾਸ ਦੇ ਪੰਨੇ ਪੜ੍ਹ ਕੇ ਵੇਖਿਓ, ਜਿਨ੍ਹਾਂ ਨੇ ਗੁਰੂ ਬਾਬੇ ਦੀ ਇਸ ਅੰਮ੍ਰਿਤਮਈ ਦਾਤ ਨੂੰ ਲਿਆ, ਉਹਨਾਂ ਦਾ ਕਰੈਕਟਰ ਕਿਤਨਾ, ਆਚਰਣ ਬਹੁਤ ਉੱਚਾ ਸੀ। ਰਾਤੀ ਬੈਠਾ ਦਾਸ ਵਿਚਾਰ ਕਰ ਰਿਹਾ ਸੀ ਵੀਰ ਪਰਮਿੰਦਰ ਸਿੰਘ ਜੀ ਉਹਨਾਂ ਨਾਲ, ਜਿਨ੍ਹਾਂ ਨੇ ਖੰਡੇ ਕੀ ਪੌਲ ਵਾਕਿਆ ਛਕੀ। ਕਿਉਂਕਿ ਅਸੀਂ ਪਤਾ ਕਿੱਦਾਂ ਛਕਦੇ ਹਾਂ, ਅਸੀਂ ਸੋਚਦੇ ਹਾਂ ਅੱਜ ਛਕ ਲਓ ਫਿਰ ਕੱਲ ਟੁੱਟ ਜਾਏਗਾ, ਤੇ ਟੁੱਟ ਜਾਏ। ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਪੂ ਕਾਲੀ ਫੂਲਾ ਸਿੰਘ, ਇਤਿਹਾਸ ਦਾ ਪੰਨਾ, ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਸੇਵਾਦਾਰ ਵੀ ਰਹੇ। ਅਨੰਦਪੁਰ ਸਾਹਿਬ ਦੀ ਧਰਤੀ ਉਹਨਾਂ ਨੇ ਖੰਡੇ ਕੀ ਪੌਲ ਛਕਾਈ। ਇੱਕ ਬੰਦੇ ਨੇ ਕੇਸ ਕਤਲ ਕਰਾ ਲਏ ਖੰਡੇ ਕੀ ਪੌਲ ਛਕਣ ਤੋਂ ਬਾਅਦ ਵੀ। ਜਦੋਂ ਭਾਈ ਸਾਹਿਬ, ਕਿਉਂਕਿ ਪੈਰਵਾਈ ਕਰਦੇ ਸਨ, ਅਸੀਂ ਅੰਮ੍ਰਿਤ ਛਕਾਉਣ ਤੋਂ ਬਾਅਦ ਧਿਆਨ ਹੀ ਨਹੀਂ ਦਿੰਦੇ ਕਿ ਉਹਨੇ ਸਾਂਭਿਆ ਹੈ ਕਿ ਨਹੀਂ ਸਾਂਭਿਆ, ਫਿਰ ਉਹ ਗਾਤਰਾ ਲਾਹ ਦਿੱਤਾ। ਉਹ ਪੈਰਵਾਈ ਬਹੁਤ ਰੱਖਦੇ ਸਨ। ਜਦੋਂ ਪੁੱਛਿਆ ਗਿਆ ਨਾ, ਉਹਨੇ ਕੇਸ ਜਿਹੜੇ ਕਟਾ ਕੇ ਅਨੰਦਪੁਰ ਸਾਹਿਬ ਸਿੱਖਾਂ ਦੇ ਹੱਥ ਭੇਜ ਦਿੱਤੇ ਕਿ ਆਹ ਕੇਸ ਲੈ ਲਓ, ਮੈਂ ਨਹੀਂ ਅੰਮ੍ਰਿਤ ਛਕਣਾ, ਤੁਹਾਡਾ ਕੇਸਾਂ ਵਿੱਚ ਅੰਮ੍ਰਿਤ ਪਿਆ ਸੀ, ਸਾਂਭ ਲਓ ਆਪਣਾ। ਬਾਪੂ ਕਾਲੀ ਫੂਲਾ ਸਿੰਘ ਜੀ ਕਹਿੰਦੇ ਇਹਨੂੰ ਲੈ ਕੇ ਆਓ। ਲੈ ਕੇ ਆਏ ਅਨੰਦਪੁਰ ਸਾਹਿਬ, ਕਹਿੰਦੇ ਪਿਆਰਿਆ ਠੀਕ ਹੈ, ਕੇਸ ਤੇ ਤੂੰ ਕਤਲ ਕਰਕੇ ਫੜਾ ਦਿੱਤੇ ਸਾਨੂੰ, ਪੰਜ ਟੂਲੇ ਤੇਰੀਆਂ ਅੱਖਾਂ ਵਿੱਚ ਵੀ ਪਾਏ ਸਨ।